ਲੋਕ ਸਭਾ ਹਲਕਾ ਫਰੀਦਕੋਟ 'ਚ ਗਾਇਕ ਹੰਸਰਾਜ ਹੰਸ ਦਾ ਵਿਰੋਧ ਲਗਾਤਾਰ ਜਾਰੀ ਹੈ। ਇਸ ਦੇ ਬਾਵਜੂਦ ਉਹ ਕਿਸਾਨਾਂ ਤੇ ਲੋਕਾਂ ਨੂੰ ਪਿਆਰ ਦਾ ਸੁਨੇਹਾ ਦੇ ਰਹੇ ਨੇ। ਉਹਨਾਂ ਗੀਤ ਦੀ ਲੈਅ 'ਚ ਗਾਉਂਦਿਆਂ ਕਿਹਾ ਕਿ ਪਿਆਰ ਨਾਲ ਮਸਲੇ ਹੱਲ ਕਰਵਾਓ। ਕਿਸਾਨਾਂ ਬਾਰੇ ਬੋਲਦਿਆਂ ਉਹਨਾਂ ਕਿਹਾ ਕਿ ਜੇਕਰ ਪੰਜ ਆਗੂ ਗੱਲਬਾਤ ਲਈ ਆ ਜਾਣ ਤਾਂ ਉਹ ਬਿਨਾਂ ਸੁਰੱਖਿਆ ਤੋਂ ਗੱਲ ਕਰਨ ਲਈ ਤਿਆਰ ਨੇ। ਉਹਨਾਂ ਕੁਝ ਦਿਨ ਪਹਿਲਾਂ ਵੀ ਇਹ ਬਿਆਨ ਦਿੱਤਾ ਸੀ ਕਿ ਜਦੋਂ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਭੇਜ ਦਿਓ, ਉਹ ਕਿਸਾਨਾਂ ਤੇ ਪ੍ਰਧਾਨ ਮੰਤਰੀ ਮੋਦੀ ਵਿਚਾਲੇ ਵਿਚੋਲਾ ਬਣਨ ਲਈ ਵੀ ਤਿਆਰ ਨੇ। ਇਹ ਕਿਸਾਨਾਂ ਦੀ ਥਾਂ ਆਪ ਪ੍ਰਧਾਨ ਮੰਤਰੀ ਨਾਲ ਗੱਲ ਕਰਨਗੇ। ਇਸ ਤੋਂ ਬਾਅਦ ਕਿਸਾਨਾਂ ਨੂੰ ਕਿਸੇ ਥਾਂ ਤੇ ਵੀ ਧਰਨੇ ਤੇ ਬੈਠਣ ਦੀ ਲੋੜ ਨਹੀਂ ਪਵੇਗੀ।
ਆਜੋ ਮਿਲ ਕੇ ਚਲਾਈਏ ਗੱਡੀ ਪਿਆਰ ਦੀ, ਗੱਡੀ ਪਿਆਰ ਦੀ। ਦਿੱਲੀ ਦੇ ਵਿੱਚ ਬੈਠ ਗੱਡੀ ਤੇ ਮਾਲਵੇ ਦੇ ਵਿੱਚ ਆਇਆ, ਦਿੱਲੀ ਤੋਂ ਬੈਠ ਗੱਡੀ ਤੇ ਮਾਲਵੇ ਦੇ ਵਿੱਚ ਆਇਆ। ਸਭ ਤੋਂ ਪਹਿਲਾਂ ਗੰਜੇ ਸ਼ੱਕਰ ਦੇ ਦਰਬਾਰ ਤੇ ਸੀਸ ਝੁਕਾਇਆ, ਗੰਜੇ ਸ਼ੱਕਰ ਬਾਬਾ ਫਰੀਦ ਜੀ ਦੇ ਦਰਬਾਰ ਤੇ ਸੀਸ ਝੁਕਾਇਆ। ਦੁਆ ਕਰਕੇ ਫੇਰ ਤੁਰ ਪਿਆ, ਪਿਆਰ ਦਾ ਹੋਕਾ ਲਾਇਆ। ਮੇਰੇ ਹਾਣ ਦਿਓ ਓਏ ਮੌਜਾਂ ਮਾਣ ਦਿਓ, ਮੇਰੇ ਹਾਣ ਦਿਓ ਓ ਮੌਜਾਂ ਮਾਣ ਦਿਓ। ਆਜੋ ਮਿਲ ਕੇ ਚਲਾਈਏ ਗੱਡੀ ਪਿਆਰ ਦੀ, ਓਏ ਗੱਡੀ ਪਿਆਰ ਦੀ।
Subscribe to One India channel and never miss an update.